ਐਗਜ਼ੀਬਿਸ਼ਨ ਦੇ ਵਿੱਚ ਕੀ ਇਸ ਵਾਰ ਖਾਸ ਤੇ ਸਪੈਸ਼ਲ ਜਿਹੜਾ ਹੁਣ?
ਇਹ ਨਾਈਨਥ ਐਡੀਸ਼ਨ ਦੇ ਵਿੱਚ ਇਸ ਵੇਲੇ ਤਕਰੀਬਨ ਹਰ ਟਾਈਪ ਦੀ ਲੇਟੈਸਟ ਮਸ਼ੀਨਰੀ ਇੱਥੇ ਡਿਸਪਲੇ ਦੇ ਉੱਤੇ ਹੈਗੀ ਹੈ। ਐਗਜ਼ੀਬਿਸ਼ਨ ਦੇ ਵਿੱਚ ਸਤਾਰਾਂ ਕੰਟਰੀ ਤੋਂ ਮਸ਼ੀਨਾਂ ਡਿਸਪਲੇ ਹੋ ਰਹੀਆਂ, ਜਿਹਦੇ ਵਿੱਚ ਚਾਈਨਾ ਵੀ ਹੈ, ਤਾਇਵਾਨ ਵੀ, ਕੋਰੀਆ ਵੀ ਹੈ, ਜਾਪਾਨ ਵੀ ਹੈ, ਜਰਮਨ ਵੀ ਹੈ, ਹੋਰ ਵੀ ਬਹੁਤ ਸਾਰੇ ਕੰਟਰੀ ਆ। ਲੇਕਿਨ ਇਹਦੇ ਵਿੱਚ ਇਸ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਸਾਰੀ ਹਿੰਦੁਸਤਾਨ 'ਚ ਬਣੀ ਹੋਈ ਮਸ਼ੀਨਰੀ ਵੀ ਡਿਸਪਲੇ ਦੇ ਉੱਤੇ ਹੈਗੀ। ਹੁਣ ਜਿਹੜੀ ਇਹ ਐਗਜ਼ੀਬਿਸ਼ਨ ਲੱਗੀ ਆ, ਇਹਦੇ ਨਾਲ ਜਿੰਨੇ ਵੀ ਇੱਥੇ ਦੇ ਐਗਜ਼ਿਸਟਿੰਗ ਮੈਨੂਫੈਕਚਰਰ ਆ ਜਾਂ ਯੂਨਿਟ ਹੈ, ਉਹ ਜਦੋਂ ਵਿਜ਼ਿਟ ਕਰਨਗੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਚੱਲੇਗਾ ਕਿ ਕਿੱਦਾਂ ਅਸੀਂ ਆਪਣੀ ਕਾਸਟ ਨੂੰ ਘਟਾ ਸਕਦੇ ਹਾਂ। ਔਰ ਲਗਾਤਾਰ ਅਸੀਂ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ ਇੰਡਸਟਰੀ ਦੇ ਵਿੱਚ ਇਹ ਮੈਸੇਜ ਦਈਏ ਕਿ ਜੋ ਚੀਜ਼ ਮੈਕਸਿਮਮ ਹੋ ਸਕਦੀ, ਹਿੰਦੁਸਤਾਨ 'ਚ ਬਣਨੀ ਚਾਹੀਦੀ ਹੈ। ਮੈਂ ਤਾਂ ਸਭ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਉਹ ਇੱਥੇ ਜ਼ਰੂਰ ਆ ਆ ਕੇ ਇਸ ਐਗਜ਼ੀਬਿਸ਼ਨ ਦਾ, ਜਿਹੜੀ ਕਿ ਇੰਨੀ ਮਿਹਨਤ ਨਾਲ ਲੱਗੀ ਹੋਈ ਆ, ਜਿੱਥੇ ਮੇਰਾ ਖਿਆਲ ਇਸ ਵੇਲੇ ਅਰਬਾਂ ਰੁਪਏ ਦੀ ਮਸ਼ੀਨਰੀ ਇਸ ਵੇਲੇ ਡਿਸਪਲੇ ਤੇ ਆ, ਉਹਨਾਂ ਨੂੰ ਆ ਕੇ ਦੇਖਣ, ਦੇਖ ਕੇ ਨਵੀਂ ਤੋਂ ਨਵੀਂ ਟੈਕਨੋਲੋਜੀ ਬਾਰੇ ਆਪਣੀ ਇੱਕ ਇਨਫੋਰਮੇਸ਼ਨ ਲੈਣ, ਉਹਦੇ ਨਾਲ ਅਟੈਚ ਹੋਣ, ਉਹਦੇ ਬਾਰੇ ਅੱਗੇ ਦੀ ਅੱਗੇ ਸਭ ਨੂੰ ਦੱਸਣ, ਤਾਂ ਕਿ ਇਸ ਇੰਡਸਟਰੀ ਔਰ ਈਵਨ ਇਸ ਕੰਟਰੀ ਦੀ ਵੀ ਗਰੋਥ ਹੋ ਸਕੇ।
ਇੱਕ ਜੇ ਅੱਜ ਦੀ ਗੱਲ ਕਰੀਏ, ਤੁਹਾਨੂੰ ਦੱਸ ਦੇ ਕਿ ਲੁਧਿਆਣੇ ਦੇ ਵਿੱਚ ਜਿਹੜਾ ਗਮਸਾ ਐਗਜ਼ੀਬਿਸ਼ਨ ਲੱਗੀ ਹੈ, ਜੋ ਕਿ ਨਾਈਨਥ ਐਡੀਸ਼ਨ ਹੈ। ਇੱਥੇ ਜਿਹੜੇ ਨੇ ਦੂਰੋਂ ਦੂਰੋਂ ਲੋਕ ਇੱਥੇ ਪਹੁੰਚੇ ਹੋਏ ਆ ਆਪਣੇ ਮਸ਼ੀਨ ਨੂੰ ਲੈ ਕੇ, ਆਪਣੇ ਪ੍ਰੋਜੈਕਟ ਨੂੰ ਲੈ ਕੇ। ਸੋ ਅੱਜ ਸਾਡੇ ਨਾਲ ਨਰਿੰਦਰ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਜਿਹੜੇ ਹੈ ਲੋਕ ਇੱਥੇ ਪਹੁੰਚੇ ਹੋਏ ਆ, ਕਿੰਨੇ ਕੁ ਤਾਦਾਦ ਦੇ ਵਿੱਚ ਜਿਹੜੇ ਵਿਜ਼ਿਟਰ ਇੱਥੇ ਵਿਜ਼ਿਟ ਕਰਨਗੇ। ਨਾਲ ਦੀ ਨਾਲ ਗੱਲ ਵੀ ਕਰਾਂਗੇ ਰਿਸਪੌਂਸ ਬਾਰੇ ਵੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ city headlines ਦੇ ਵਿੱਚ।
Thank you ਜੀ, thank you, ਸ਼ੁਕਰੀਆ ਜੀ।
ਸਰ, ਦੱਸਣਾ ਚਾਹੂੰਗੇ ਐਗਜ਼ੀਬਿਸ਼ਨ ਦੇ ਵਿੱਚ ਕੀ ਇਸ ਵਾਰ ਖਾਸ ਤੇ ਸਪੈਸ਼ਲ ਜਿਹੜਾ ਹੁਣ?
ਦੇਖੋ, ਇਹ ਨੌਵਾਂ ਐਡੀਸ਼ਨ ਹੈਗਾ ਔਰ ਇਹ ਗਮਸਾ ਨੂੰ ਆਰਗੇਨਾਈਜ਼ ਕਰਨ ਵਾਲੀ ਸਾਡੀ ਟੀਮ ਹੈ।
ਜੀ
ਮੈਂ ਇਸ ਦਾ ਗਮਸਾ ਦਾ ਇਸ ਟਾਈਮ ਜਨਰਲ ਸੈਕਟਰੀ ਹੈਗਾ ਮੈਂ।
ਜੀ
ਇਹ ਨਾਈਨਥ ਐਡੀਸ਼ਨ ਦੇ ਵਿੱਚ ਇਸ ਵੇਲੇ ਤਕਰੀਬਨ ਹਰ ਟਾਈਪ ਦੀ ਲੇਟੈਸਟ ਮਸ਼ੀਨਰੀ ਇੱਥੇ ਡਿਸਪਲੇ ਦੇ ਉੱਤੇ ਹੈਗੀ ਹੈ, ਜਿਹਦੇ ਵਿੱਚ printing, knitting, textile, stitching, even ਤੁਸੀਂ ਰਾਸ਼ਲ ਮਸ਼ੀਨਾਂ ਲੈ ਲਓ, ਡਾਈਂਗ ਮਸ਼ੀਨਾਂ ਲੈ ਲਓ, ਜੋ ਇੰਡਸਟਰੀ ਨੂੰ ਜ਼ਰੂਰਤ ਹੈ, ਉਹ ਹਰ ਟਾਈਪ ਦੀ ਜੋ ਲੇਟੈਸਟ ਤੋਂ ਲੇਟੈਸਟ ਮਸ਼ੀਨਰੀ ਆ, ਉਹ ਇਸ ਵੇਲੇ ਇਸ ਐਗਜ਼ੀਬਿਸ਼ਨ ਦੇ ਵਿੱਚ ਡਿਸਪਲੇ ਦੇ ਉੱਤੇ ਹੈਗੀ ਹੈ।
ਜੀ ਜੀ
ਤੇ ਇਹ ਹੁਣ ਹਾਲੇ ਫਸਟ ਡੇ ਆ ਵੈਸੇ, ਲੇਕਿਨ ਇੱਥੇ ਤਕਰੀਬਨ ਕਾਫੀ ਲੋਕ ਵਿਜ਼ਿਟ ਕਰਦੇ ਪਏ ਆ ਤੇ ਆਉਣ ਵਾਲੇ ਚਾਰ ਦਿਨਾਂ 'ਚ ਵੀ ਐਕਸਪੈਕਟਡ ਆ ਕਿ ਬਹੁਤ ਸਾਰੇ ਬੰਦੇ ਵਿਜ਼ਿਟ ਕਰਕੇ ਇਸ ਐਗਜ਼ੀਬਿਸ਼ਨ ਦਾ ਬੜਾ ਬੈਨੀਫਿਟ ਲੈਣਗੇ।
ਜੀ ਸਰ, ਦੱਸੋਗੇ ਕਿ ਇਹ ਜਿਹੜੀ ਮਸ਼ੀਨਾਂ ਨੇ, ਇਹ ਸਿਰਫ ਆਪਣੇ ਮਤਲਬ ਇੰਡੀਆ ਦੀ ਮੈਨੂਫੈਕਚਰਿੰਗ ਹੈ ਜਾਂ ਬਾਹਰੋਂ ਵੀ ਆਈ ਹੋਈ ਹੈ?
ਨਹੀਂ, ਇਸ ਵੇਲੇ ਜਿੰਨੀ ਜ਼ਿਆਦਾ ਡਿਸਪਲੇ ਹੈ, ਉਹਦੇ ਵਿੱਚ ਅਸੀਂ ਇਸ ਵੇਲੇ ਜੋ ਇਸ ਐਗਜ਼ੀਬਿਸ਼ਨ ਦੇ ਵਿੱਚ ਸਤਾਰਾਂ ਕੰਟਰੀ ਤੋਂ ਮਸ਼ੀਨਾਂ ਡਿਸਪਲੇ ਹੋ ਰਹੀਆਂ, ਜਿਹਦੇ ਵਿੱਚ ਚਾਈਨਾ ਵੀ ਹੈ, ਤਾਇਵਾਨ ਵੀ, ਕੋਰੀਆ ਵੀ ਹੈ, ਜਾਪਾਨ ਵੀ ਹੈ, ਜਰਮਨ ਵੀ ਹੈ, ਹੋਰ ਵੀ ਬਹੁਤ ਸਾਰੇ ਕੰਟਰੀ ਆ। ਲੇਕਿਨ ਇਹਦੇ ਵਿੱਚ ਇਸ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਸਾਰੀ ਹਿੰਦੁਸਤਾਨ 'ਚ ਬਣੀ ਹੋਈ ਮਸ਼ੀਨਰੀ ਵੀ ਡਿਸਪਲੇ ਦੇ ਉੱਤੇ ਹੈਗੀ ਹੈ। ਹਾਂ, ਮਤਲਬ ਇਹ ਮਿਕਸ ਹੈਗੀ ਹੈ, ਜਿਹਦੇ 'ਚ ਹਿੰਦੁਸਤਾਨ ਦੀ ਟੈਕਨੋਲੋਜੀ ਵੀ ਹੈ, ਲੇਕਿਨ ਬਹੁਤ ਸਾਰੀ imported ਮਸ਼ੀਨਰੀ ਵੀ ਇਹਦੇ 'ਚ ਡਿਸਪਲੇ 'ਚ ਹੈਗੀ ਹੈ।
ਤਾਂ ਲੱਗਦਾ ਹੈ ਕਿ ਇਸ ਐਗਜ਼ੀਬਿਸ਼ਨ ਦੇ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮੈਸੇਜ ਆ ਰਿਹਾ ਹੈ, ਤਾਂ ਕਿ ਹੁਣ ਤੁਹਾਨੂੰ ਹੁਣ ਸਾਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਾਂ ਸਾਲਾਂ ਦੇ ਵਿੱਚ ਜਿਹੜਾ ਸਾਰੀ ਮਸ਼ੀਨਾਂ ਦੀ ਜਿਹੜੀ ਟੈਕਨੋਲੋਜੀ ਉਹ ਆਪਣੀ ਇੰਡੀਆ ਦੀ ਹੀ ਨਜ਼ਰ ਆਊ।
ਦੇਖੋ, ਇਸ ਇਹ ਐਗਜ਼ੀਬਿਸ਼ਨ ਸਾਡੀ ਨੌਵੀਂ ਹੈ। ਸਟੈਪ ਬਾय ਸਟੈਪ ਹੁਣ ਬਹੁਤ ਚੇਂਜ ਹੋ ਰਹੀ ਹੈ। ਪਹਿਲਾਂ ਬਹੁਤ ਸਾਰੀ ਮਸ਼ੀਨਰੀ ਇੰਪੋਰਟ ਹੁੰਦੀ ਸੀਗੀ, ਲੇਕਿਨ ਅੱਜ ਕੱਲ੍ਹ ਬਹੁਤ ਸਾਰੀ ਮਸ਼ੀਨਰੀ ਹਿੰਦੁਸਤਾਨ 'ਚ ਵੀ ਬਣਨ ਲੱਗ ਗਈ ਹੈ। ਐਕਚੁਅਲੀ ਕੋਈ ਵੀ ਲੇਟੈਸਟ ਟੈਕਨੋਲੋਜੀ ਅਗਰ ਪੂਰੀ ਦੁਨੀਆ 'ਚ ਬਣਦੀ ਹੈ ਨਾ, ਚਾਹੇ ਉਹ ਚਾਈਨਾ 'ਚ, ਕੋਰੀਆ 'ਚ, ਇਨਫੈਕਟ ਉਹਦੀ ਕਿਸੇ ਵੀ ਇੰਡਸਟਰੀਲਿਸਟ ਨੂੰ ਜ਼ਰੂਰਤ ਹੁੰਦੀ ਹੀ ਹੈਗੀ ਹੈ।
ਹੁਣ ਜਿਹੜੀ ਇਹ ਐਗਜ਼ੀਬਿਸ਼ਨ ਲੱਗੀ ਆ, ਇਹਦੇ ਨਾਲ ਜਿੰਨੇ ਵੀ ਇੱਥੇ ਦੇ ਐਗਜ਼ਿਸਟਿੰਗ ਮੈਨੂਫੈਕਚਰਰ ਆ ਜਾਂ ਯੂਨਿਟ ਆ, ਉਹ ਜਦੋਂ ਵਿਜ਼ਿਟ ਕਰਨਗੇ, ਉਹਨਾਂ ਨੂੰ ਇਹ ਚੀਜ਼ ਦਾ ਪਤਾ ਚੱਲੇਗਾ ਕਿ ਕਿੱਦਾਂ ਅਸੀਂ ਆਪਣੀ ਕਾਸਟ ਨੂੰ ਘਟਾ ਸਕਦੇ ਹਾਂ ਔਰ ਕਿੱਦਾਂ ਅਸੀਂ ਪ੍ਰੋਡਕਸ਼ਨ ਨੂੰ ਵਧਾ ਸਕਦੇ ਹਾਂ। ਇਸ ਐਗਜ਼ੀਬਿਸ਼ਨ 'ਚ ਬਹੁਤ ਲੇਟੈਸਟ ਮਸ਼ੀਨਰੀ ਸ਼ੋਅ ਕੀਤੀ ਗਈ ਹੈ ਔਰ ਜਦੋਂ ਇਹ ਲੇਟੈਸਟ ਮਸ਼ੀਨਰੀ ਹਿੰਦੁਸਤਾਨ 'ਚ ਸ਼ੋਅ ਕੀਤੀ ਜਾਂਦੀ ਹੈ, ਜਿਹੜੇ ਹਿੰਦੁਸਤਾਨ ਦੇ ਮੈਨੂਫੈਕਚਰਰ ਆ, ਉਹ ਵੀ ਕੋਸ਼ਿਸ਼ ਕਰਦੇ ਆ ਕਿ ਅਸੀਂ ਉਹਦੇ ਨਾਲ ਦੀ ਮਸ਼ੀਨਰੀ ਹਿੰਦੁਸਤਾਨ 'ਚ ਹੀ ਬਣਾਈਏ। ਇਹ ਬਹੁਤ ਬੈਨੀਫਿਟ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਲਗਾਤਾਰ ਅਸੀਂ ਹਰ ਸਾਲ ਹੀ ਕੋਸ਼ਿਸ਼ ਕਰਦੇ ਹਾਂ ਕਿ ਇੰਡਸਟਰੀ ਦੇ ਵਿੱਚ ਇਹ ਮੈਸੇਜ ਦਈਏ ਕਿ ਜੋ ਚੀਜ਼ ਮੈਕਸਿਮਮ ਹੋ ਸਕਦੀ, ਹਿੰਦੁਸਤਾਨ 'ਚ ਬਣਨੀ ਚਾਹੀਦੀ ਹੈ।
ਬਿਲਕੁਲ। ਸਰ, ਦੱਸੋਗੇ ਕਿ ਇਸ ਵਾਰੀ ਜੇ ਮੈਂ ਗੱਲ ਕਰਾਂ, ਕਿੰਨੇ ਕੁ ਐਗਜ਼ੀਬਿਟਰਸ ਨੇ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਹੋਇਆ?
ਇਸ ਵੇਲੇ ਜਿਹੜੇ ਇੱਕ ਸੌ ਸਤਾਸੀ ਸਟੈਂਡ ਹੈਗੇ ਆ ਔਰ ਜਿਹੜੇ ਕੰਟਰੀ ਆ, ਅਰਾਊਂਡ ਸਤਾਰਾਂ ਤੋਂ ਅਠਾਰਾਂ ਕੰਟਰੀ ਹੈਗੇ ਆ ਔਰ ਪ੍ਰੋਡਕਟ ਜਿਹੜੇ ਹੈਗੇ ਆ, ਤਕਰੀਬਨ ਮੇਰੇ ਖਿਆਲ 'ਚ ਇਸ ਟਾਈਮ ਤੇ ਚਾਰ ਸੌ ਤੋਂ ਪੰਜ ਸੌ ਟਾਈਪ ਦੇ ਪ੍ਰੋਡਕਟ ਆ, ਡਿਫਰੈਂਟ ਡਿਫਰੈਂਟ, ਛੋਟੇ ਤੋਂ ਲੈ ਕੇ ਵੱਡੇ, ਜਿਹੜੇ ਇੱਥੇ ਡਿਸਪਲੇ ਤੇ ਹੈਗੇ ਆ। ਉਹਦੇ 'ਚ ਹਰ ਟਾਈਪ ਦੀ ਜੋ ਮਸ਼ੀਨਰੀ ਬੜੀ ਲੇਟੈਸਟ ਸ਼ੋਅ ਹੋਈ ਹੋਈ ਹੈ। ਬਾਕੀ ਕਿੰਨੇ ਆਡੀਅੰਸ ਜਾਂ ਕਿੰਨੇ ਬੰਦੇ ਇੱਥੇ ਵਿਜ਼ਿਟ ਕਰਦੇ, ਉਹਦਾ ਚੌਥੇ ਦਿਨ ਪਤਾ ਚੱਲੇਗਾ। ਹਾਲੇ ਤਾਂ ਫਸਟ ਡੇ ਹੈਗਾ, ਇਨੀਸ਼ੀਅਲ ਸਟੇਜ ਦਾ ਸਟਾਰਟਿੰਗ ਹੈ, ਲੇਕਿਨ ਕੱਲ ਔਰ ਪਰਸੋਂ ਦਾ ਦਿਨ ਬੜਾ ਇੰਪੋਰਟੈਂਟ ਹੁੰਦਾ, ਸੈਚਰਡੇ ਸੰਡੇ ਦਾ ਫਿਰ।
ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਇਹ ਜਿਹੜੀ ਗਮਛਾ ਐਗਜ਼ੀਬਿਸ਼ਨ ਹੈ, ਇਹਦੀ ਸਾਰੀ ਆਰਗੇਨਾਈਜ਼ਿੰਗ ਤੁਹਾਡੇ ਤੇ ਤੁਹਾਡੀ ਟੀਮ ਵੱਲੋਂ ਹੋਈ ਹੈ। ਸਰ, ਕਿਸ ਚੀਜ਼ ਦਾ ਜਿਹੜਾ ਵਿਸ਼ੇਸ਼ ਰੂਪ ਤੋਂ ਧਿਆਨ ਰੱਖਿਆ ਹੋਇਆ ਗਿਆ ਹੈ ਇਸ ਐਗਜ਼ੀਬਿਸ਼ਨ ਦੇ ਵਿੱਚ?
ਦੇਖੋ, ਅਸੀਂ ਜਦੋਂ ਇਸ ਨੂੰ ਸਟਾਰਟ ਕੀਤਾ ਸੀਗਾ, ਉਸ ਵੇਲੇ ਐਗਜ਼ੀਬਿਸ਼ਨ ਦਾ ਸਟੈਂਡਰਡ ਪੰਜਾਬ 'ਚ ਇਹ ਨਹੀਂ ਹੁੰਦਾ ਸੀਗਾ। ਉਦੋਂ ਬੜਾ ਛੋਟਾ ਇਹਨਾਂ ਸਟੈਂਡ, ਛੋਟੀ ਜਿਹੀ ਐਗਜ਼ੀਬਿਸ਼ਨ ਲੱਗਦੀ ਸੀ ਤੇ ਨਾਲ ਉਹ ਪ੍ਰਾਈਵੇਟ ਬੰਦੇ ਲਗਾਉਂਦੇ ਸੀ। ਲੇਕਿਨ ਅਸੀਂ ਲੋਕਾਂ ਨੇ ਮਿਲ ਕੇ, ਸਾਰੇ ਬੰਦਿਆਂ ਨੇ, ਅਸੀਂ ਪੰਜ ਸੱਤ ਦਸ ਬੰਦੇ ਜਿੰਨੇ ਵੀ ਸਾਡੀ ਟੀਮ ਦੇ ਸੀਗੇ ਜਾਂ ਫਿਰ ਉਸ ਤੋਂ ਬਾਅਦ ਸਾਡੇ ਨਾਲ ਬਹੁਤ ਸਾਰੇ ਬੰਦੇ ਜੁੜ ਗਏ, ਅਸੀਂ ਮਿਲ ਕੇ ਫਿਰ ਇਹ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇੱਥੇ ਬਹੁਤ ਬੜਾ ਸ਼ੋਅ ਲਗਾਈਏ ਔਰ ਇੱਕ ਇੰਟਰਨੈਸ਼ਨਲ ਲੈਵਲ ਦਾ ਸ਼ੋਅ ਲਗਾਈਏ, ਤਾਂ ਕਿ ਉਹ ਜਿਹੜੇ ਬਾਹਰੋਂ ਕਸਟਮਰ ਦਾ ਉਹਨਾਂ ਨੂੰ ਅਟਰੈਕਟ ਕਰ ਸਕੇ ਔਰ ਦੂਸਰਾ ਜਿਹੜੇ ਫੋਰਨਰਸ ਪਾਰਟਿਸਪੈਂਟ ਆ, ਉਹ ਵੀ ਇੱਥੇ ਆਉਣ ਦੇ ਲਈ ਕਰਨ। ਹੁਣ ਜਦੋਂ ਤੋਂ ਅਸੀਂ ਗਮਸਾ ਲਗਾਉਣੀ ਸ਼ੁਰੂ ਕੀਤੀ ਹੈ, ਗਮਸਾ ਦਾ ਇਹ ਸਟੈਂਡਰਡ ਜੋ ਹੈ, ਇੰਟਰਨੈਸ਼ਨਲ ਟਾਈਪ ਸਟੈਂਡਰਡ ਸਟੈਂਡਰਡ ਉਹਦੇ ਵਿੱਚ ਹੁਣ ਜਿਹੜੇ ਓਵਰਸੀਜ਼ ਦੇ ਜਿੰਨੇ ਆਪਣੇ ਐਗਜ਼ੀਬਿਟਰਸ ਆ, ਉਹ ਵੀ ਬੜੇ ਇੰਟਰਸਟਿਡ ਰਹਿੰਦੇ ਆ ਸਾਲ ਤੋਂ ਬਾਅਦ ਇੱਥੇ ਡਿਸਪਲੇ ਕਰਨ ਲਈ। ਫਿਰ ਇਹ ਪੰਜਾਬ ਦਾ ਸਭ ਤੋਂ ਬੜਾ ਸ਼ੋਅ ਬਣ ਗਿਆ ਤੇ ਪੰਜਾਬ ਦੇ ਵਿੱਚ ਅਗਰ ਕਿਸੇ ਨੇ ਵੀ ਕੋਈ ਇੰਡਸਟਰੀ ਲਗਾਣੀ ਹੁੰਦੀ ਆ, ਉਹ ਇਸ ਸ਼ੋਅ ਦੀ ਵੇਟ ਕਰਦਾ। ਉਹ ਆ ਕੇ ਫਿਰ ਇੱਥੇ ਦੇਖਦੇ ਆ, ਨਵੀਂ ਮਸ਼ੀਨਰੀ ਦੇਖਦੇ ਆ, ਨਵੇਂ ਤੋਂ ਨਵਾਂ ਕਨਸੈਪਟ ਦੇਖਦੇ ਆ, ਉਹਦੇ ਹਿਸਾਬ ਦੇ ਨਾਲ ਫਿਰ ਆਪਣਾ ਅੱਗੇ ਪਲਾਨ ਕਰਦੇ ਹੈਗੇ ਆ।
ਸਰ, ਕਿੰਨੇ ਤੋਂ ਲੈ ਕੇ ਕਿੰਨੇ ਪ੍ਰਾਈਸ ਤੱਕ ਜਿਹੜੇ ਮਸ਼ੀਨਸ ਇਸ ਗਮਸਾ ਐਗਜ਼ੀਬਿਸ਼ਨ ਦੇ ਵਿੱਚ ਅਵੇਲੇਬਲ ਹੈ?
ਦੇਖੋ, ਇੱਥੇ ਦੋ ਲੱਖ, ਇੱਕ ਲੱਖ, ਜਿਵੇਂ ਹੁਣ ਸਪੇਅਰ ਪਾਰਟ ਤਾਂ ਬਹੁਤ ਹੀ ਸਸਤਾ ਹੁੰਦਾ, ਲੇਕਿਨ ਮਸ਼ੀਨਰੀ ਦੀ ਅਗਰ ਰੇਂਜ ਦੇਖੀਏ ਤੇ ਇੱਥੇ ਤੁਸੀਂ ਪੰਜ ਕਰੋੜ ਦੀ ਵੀ ਮਸ਼ੀਨ ਦੇਖ ਸਕਦੇ ਹੈਗੇ ਹੋ। ਅੱਜ ਕੱਲ੍ਹ ਸਟੈਂਟਰ ਆਉਂਦੇ ਆ, ਸਟੈਂਟਰ ਇਸ ਟਾਈਮ ਪੰਜ ਲੱਖ, ਛੇ ਲੱਖ ਡਾਲਰ ਦਾ, ਤਕਰੀਬਨ ਪੰਜ ਕਰੋੜ ਦਾ ਪੈਂਦਾ। ਇੱਕ ਸਟੈਂਟਰ ਦਸ ਕਰੋੜ ਦਾ ਵੀ ਪੈਂਦਾ। ਤੁਸੀਂ ਇਹ ਦੇਖ ਲਓ ਕਿ ਦੋ ਲੱਖ ਤੋਂ ਲੈ ਕੇ ਦਸ ਕਰੋੜ ਤੱਕ ਦੀ ਮਸ਼ੀਨਰੀ ਇੱਥੇ ਡਿਸਪਲੇ ਤੇ ਤਕਰੀਬਨ ਹੈਗੀ ਹੈ ਔਰ ਡਿਫਰੈਂਟ ਡਿਫਰੈਂਟ ਸੈਗਮੈਂਟਸ ਹੈਗੇ ਆ ਔਰ ਹਰ ਬੰਦੇ ਦੀ ਅਲੱਗ-ਅਲੱਗ ਨੀਡ ਹੈਗੀ ਆ, ਲੇਕਿਨ ਇਹ ਐਗਜ਼ੀਬਿਸ਼ਨ ਹਰ ਤਰ੍ਹਾਂ ਦੇ ਬੰਦੇ ਦੀ ਨੀਡ ਨੂੰ ਪੂਰਾ ਕਰਦੀ ਹੈ।
ਬਿਲਕੁਲ। ਸੋ ਕਿਤੇ ਨਾ ਕਿਤੇ ਐਗਜ਼ੀਬਿਸ਼ਨ ਜਿਹੜੀ ਹੈ ਬਿਜ਼ਨਸਮੈਨ ਲਈ ਤੇ ਜਿਹੜੇ ਨੌਜਵਾਨ, ਜਿਹੜਾ ਸਾਡਾ ਯੂਥ ਹੈ, ਜਿਹੜਾ ਕਿ ਬਿਜ਼ਨਸ ਵੱਲ ਜਾ ਰਿਹਾ, ਉਹਨਾਂ ਲਈ ਜਿਹੜੇ ਬਹੁਤ ਜ਼ਿਆਦਾ ਹੈਲਪਫੁਲ ਰਹੂ।
ਦੇਖੋ, ਐਗਜ਼ੀਬਿਸ਼ਨ ਹਮੇਸ਼ਾ ਹੀ ਯੂਜ਼ਫੁਲ ਰਹੀ ਹੈ। ਹੁਣ ਅਸੀਂ ਲੋਕ ਆ, ਮੈਨੂੰ ਚਾਲੀ ਸਾਲ ਹੋ ਗਏ ਇਸ ਇੰਡਸਟਰੀ 'ਚ ਕੰਮ ਕਰਦੇ, ਅਸੀਂ ਵੀ ਐਗਜ਼ੀਬਿਸ਼ਨਾਂ ਤੋਂ ਹੀ ਡਿਵੈਲਪ ਕੀਤਾ।
ਐਗਜ਼ੀਬਿਸ਼ਨਾਂ 'ਚ ਨਵੇਂ ਪ੍ਰੋਡਕਟ ਸ਼ੋਅ ਕੀਤੇ, ਕਸਟਮਰ ਸਾਨੂੰ ਮਿਲੇ। ਹੁਣ ਹੁਣ ਵੀ ਜਿਹੜਾ ਨਵਾਂ ਯੰਗ ਬੰਦਾ ਵਾ, ਅਗਰ ਉਹ ਕੋਈ ਕਾਰੋਬਾਰ ਸਟਾਰਟ ਕਰਨਾ ਚਾਹੁੰਦਾ ਵਾ ਔਰ ਕਾਰੋਬਾਰ ਸਟਾਰਟ ਕਰਨ ਲਈ ਅਗਰ ਇੱਥੇ ਆਏਗਾ ਤੇ ਉਹਨੂੰ ਬਹੁਤ ਸਾਰੇ ਆਈਡੀਆਜ਼ ਮਿਲਣਗੇ, ਬਹੁਤ ਸਾਰੀ ਮਸ਼ੀਨਰੀ ਉਹਨਾਂ ਨੂੰ ਡਿਸਪਲੇ ਤੇ ਮਿਲੇਗੀ ਇਸ ਚੀਜ਼ ਦੇ ਬਾਰੇ। ਇਹ ਕਾਰਨ ਹੈ ਕਿ ਉਹਨਾਂ ਨੂੰ ਆਉਣਾ ਚਾਹੀਦਾ, ਆ ਕੇ ਦੇਖਣੀ ਚਾਹੀਦੀ ਹੈ ਕਿ ਕੀ ਲੇਟੈਸਟ ਚੱਲਦਾ ਪਿਆ। ਉਹਦੇ ਨਾਲ ਉਹਨਾਂ ਨੂੰ ਬਹੁਤ ਆਈਡੀਆਜ਼ ਮਿਲਣਗੇ।
ਬਿਲਕੁਲ ਸਰ, ਇੱਥੇ ਆ ਕੇ ਪਤਾ ਲੱਗਦਾ ਕਿ ਕੰਪੀਟੀਟਰ ਜਿਹੜੇ ਨੇ ਬਹੁਤ ਜ਼ਿਆਦਾ ਨੇ ਤੇ ਕੰਪੀਟੀਸ਼ਨ ਜਿਹੜਾ ਹੈ ਬਹੁਤ ਜ਼ਿਆਦਾ ਟਫ ਆ।
ਦੇਖੋ, ਜਿੰਨਾ ਟਫ ਕੰਪੀਟੀਸ਼ਨ ਹੋਏਗਾ, ਜਿੰਨਾ ਜ਼ਿਆਦਾ ਕੰਪੀਟੀਸ਼ਨ ਹੋਏਗਾ ਕਿਸੇ ਵੀ ਕੰਟਰੀ 'ਚ ਜਾਂ ਜਗ੍ਹਾ ਤੇ, ਓਨੀ ਹੀ ਜ਼ਿਆਦਾ ਗਰੋਥ ਹੋਏਗੀ। ਓਨਾ ਹੀ ਕਿਸੇ ਬੰਦੇ ਦੇ ਦਿਲ ਦੇ ਵਿੱਚ ਇਹ ਪੈਦਾ ਹੁੰਦਾ ਕਿ ਅਸੀਂ ਕੰਪੀਟੀਸ਼ਨ 'ਚ ਆਪਣੇ ਆਪ ਨੂੰ ਬੈਟਰ ਕਰੀਏ ਜਾਂ ਆਪਣੇ ਆਪ ਦੇ ਜ਼ਿਆਦਾ ਮਿਹਨਤ ਕਰੀਏ ਜਾਂ ਉਸ ਨੂੰ ਬੈ- ਇਸੇ ਕਾਰਨ ਕੰਪੀਟੀਸ਼ਨ, ਹੈਲਦੀ ਕੰਪੀਟੀਸ਼ਨ ਹਮੇਸ਼ਾ ਗਰੋਥ ਵਧਾਉਂਦਾ। ਜਿੱਥੇ ਕੰਪੀਟੀਸ਼ਨ ਨਹੀਂ ਹੈ, ਉੱਥੇ ਉਹ ਬੰਦਾ ਇਹੀ ਸੋਚਣ ਲੱਗ ਜਾਂਦਾ ਕਿ ਉਹੀ ਬੈਸਟ ਹੈ, ਉਹਦੀ ਗਰੋਥ ਉੱਥੇ ਹੀ ਰੁਕ ਜਾਂਦੀ ਹੈ। ਉਹ ਸੋਚਦਾ ਮੇਰੇ ਤੋਂ ਉੱਪਰ ਕੋਈ ਨਹੀਂ, ਉਹ ਉੱਥੇ ਖੜਾ ਰਹਿੰਦਾ ਕਿਉਂਕਿ ਉਸ ਤੋਂ ਉੱਪਰ ਕੋਈ ਨਹੀਂ। ਲੇਕਿਨ ਅਗਰ ਇਹ ਕੰਪੀਟੀਸ਼ਨ ਚੱਲਦਾ, ਹਰ ਇਨਸਾਨ, ਹਰ ਕੰਪਨੀ ਆਪਣੇ ਆਪ ਨੂੰ ਹਰ ਵਾਰੇ ਬੈਟਰ ਬੈਟਰ ਕਰਨ ਦੀ ਕੋਸ਼ਿਸ਼ ਕਰਦੀ ਹੈ। ਇਸੇ ਕਾਰਨ ਇੰਡਸਟਰੀ ਦੇ ਵਿੱਚ ਵੀ ਇਹ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਕੰਪੀਟੀਸ਼ਨ, ਹੈਲਦੀ ਕੰਪੀਟੀਸ਼ਨ ਹੋਵੇ, ਜਿਸ ਦੇ ਨਾਲ ਕਿ ਹਰ ਸਾਲ ਬਾਇਰਸ ਨੂੰ ਨਵੀਂ ਤੋਂ ਨਵੀਂ ਚੀਜ਼ ਮਿਲੇ, ਬੈਟਰ ਤੋਂ ਬੈਟਰ ਪ੍ਰਾਈਸ ਮਿਲੇ ਔਰ ਬੈਟਰ ਤੋਂ ਬੈਟਰ ਗਰੋਥ ਮਿਲੇ। ਇਹ ਚੀਜ਼ ਚਾਹੀਦੀ ਹੈ।
ਸਰ, ਕੋਈ ਮੈਸੇਜ ਦੇਣਾ ਚਾਹੋਗੇ ਜਿਹੜੇ ਕਿ ਆਡੀਅੰਸ ਨੂੰ, ਉਹਨਾਂ ਨੂੰ ਗਮਛਾ ਦੇ ਰਿਲੇਟਡ? ਹਾਲਾਂਕਿ ਪੂਰੇ ਪੰਜਾਬ ਭਰ ਦੇ ਵਿੱਚ ਪਤਾ ਲੱਗ ਚੁੱਕਿਆ ਹੈ, ਪਰ ਇੱਕ ਅਪੀਲ ਜਿਹੜੀ ਕਿ ਤੁਹਾਡੇ ਰਾਹੀਂ ਉਹਨਾਂ ਨੂੰ ਮਤਲਬ ਕੀਤੀ ਜਾਵੇ।
ਦੇਖੋ, ਅਸੀਂ ਇਸ ਐਗਜ਼ੀਬਿਸ਼ਨ ਦੀ ਬੜੀ ਜ਼ਿਆਦਾ ਐਡਵਰਟਾਈਜ਼ਮੈਂਟ ਕੀਤੀ ਆ, ਹਰ ਜਗ੍ਹਾ ਤੇ ਕੀਤੀ ਆ ਔਰ ਤਕਰੀਬਨ ਤਕਰੀਬਨ ਹਰ ਜਗ੍ਹਾ ਤੋਂ ਲੋਕ ਆ ਵੀ ਰਹੇ ਆ। ਮੈਂ ਤਾਂ ਸਭ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਉਹ ਇੱਥੇ ਜ਼ਰੂਰ ਆਉਣ, ਆ ਕੇ ਇਸ ਐਗਜ਼ੀਬਿਸ਼ਨ ਦਾ, ਜਿਹੜੀ ਕਿ ਇੰਨੀ ਮਿਹਨਤ ਨਾਲ ਲੱਗੀ ਹੋਈ ਆ, ਜਿੱਥੇ ਮੇਰਾ ਖਿਆਲ ਇਸ ਵੇਲੇ ਅਰਬਾਂ ਰੁਪਏ ਦੀ ਮਸ਼ੀਨਰੀ ਇਸ ਵੇਲੇ ਡਿਸਪਲੇ ਤੇ ਆ, ਉਹਨਾਂ ਨੂੰ ਆ ਕੇ ਦੇਖਣ, ਦੇਖ ਕੇ ਨਵੀਂ ਤੋਂ ਨਵੀਂ ਟੈਕਨੋਲੋਜੀ ਬਾਰੇ ਆਪਣੀ ਇੱਕ ਇਨਫੋਰਮੇਸ਼ਨ ਲੈਣ, ਉਹਦੇ ਨਾਲ ਅਟੈਚ ਹੋਣ, ਉਹਦੇ ਬਾਰੇ ਅੱਗੇ ਦੀ ਅੱਗੇ ਸਭ ਨੂੰ ਦੱਸਣ, ਤਾਂ ਕਿ ਇਸ ਇੰਡਸਟਰੀ ਔਰ ਈਵਨ ਇਸ ਕੰਟਰੀ ਦੀ ਵੀ ਗਰੋਥ ਹੋ ਸਕੇ।
ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਗਮਚਾ ਐਕਸਪੋ ਜਿਹੜੀ ਹੈ, ਨਵੀਂ ਨਵੀਆਂ ਮਸ਼ੀਨਾਂ ਆਈਆਂ ਹੋਈਆਂ ਨੇ। ਸੋ ਇਸ- ਇਸ ਟਾਈਮ ਜਿਹੜਾ ਅਸੀਂ ਐਗਜ਼ੀਬਿਸ਼ਨ ਦੇ ਵਿੱਚ ਮੌਜੂਦ ਨੇ, ਆਪਾਂ ਗੱਲ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਦੱਸੋਗੇ ਕਿ ਕਿਉ- ਕੀ ਕੁਝ ਲੈ ਕੇ ਆਏ ਹੋ ਤੁਸੀਂ ਇਸ ਐਗਜ਼ੀਬਿਸ਼ਨ ਦੇ ਵਿੱਚ?
ਇਹ ਪ੍ਰਿੰਟਿੰਗ ਮਸ਼ੀਨ ਹੈ, ਇਹ ਆਟੋਮੈਟਿਕ ਮਸ਼ੀਨ ਹੈ, ਜੋ ਆਪਾਂ ਟੀ-ਸ਼ਰਟ ਵਗੈਰਾ ਤੇ ਕੋਈ ਵੀ ਗਾਰਮੈਂਟ ਦੇ ਵਿੱਚ ਉਹ ਕਰਦੇ ਹਾਂ, ਪ੍ਰਿੰਟ ਕਰਦੇ ਹਾਂ।
ਪ੍ਰਿੰਟ ਕਰ ਅੱਛਾ, ਦੱਸੋਗੇ ਇੱਕ ਟਾਈਮ ਦੇ ਵਿੱਚ ਕਿੰਨੇ ਕੁ ਪ੍ਰਿੰਟਡ ਹੈ ਕਰ ਦਿੰਦੀ ਹੈ?
ਇਹ ਇੱਕ ਦਿਨ ਦੇ ਵਿੱਚ ਪ੍ਰੋਡਕਸ਼ਨ ਹੈਗੀ ਹੈ ਘੱਟੋ ਘੱਟ ਪੰਦਰਾਂ ਸੌ ਪੀਸਾਂ ਦੀ, ਪੰਦਰਾਂ ਸੌ ਤੋਂ ਦੋ ਹਜ਼ਾਰ ਪੀਸ ਦੀ ਪ੍ਰੋਡਕਸ਼ਨ ਹੈ।
ਪੰਦਰਾਂ। ਅੱਛਾ, ਤੇ ਦੱਸੋਗੇ ਕਿ ਕਿਸ ਤਰੀਕੇ ਦਾ ਅੱਜ ਫਰਸਟ ਡੇ ਹੈ, ਰਿਸਪੌਂਸ ਆਇਆ ਹਜੇ ਤੱਕ?
ਹਾਂਜੀ। ਹਾਂਜੀ ਹਾਂਜੀ ਬਹੁਤ ਵਧੀਆ ਰਿਸਪੌਂਸ ਹੈ, ਲੁਧਿਆਣਾ ਨੇ ਬਹੁਤ ਵਧੀਆ ਰਿਸਪੌਂਸ ਦਿੱਤਾ ਹੈ।
ਤੇ ਦੱਸੋਗੇ ਭਾਜੀ ਕਿੱਧਰੋਂ ਆਏ ਹੋ?
ਅਸੀਂ ਲੁਧਿਆਣੇ ਤੋਂ ਹੀ ਹਾਂ। ਇਹ ਜਿਹੜੀ ਮਸ਼ੀਨ ਹੈ, ਮੇਡ ਇਨ ਇੰਡੀਆ, ਤਾਮਿਲਨਾਡੂ ਦੀ ਮਸ਼ੀਨ ਹੈ ਇਹ।
ਲੁਧਿਆਣੇ ਤੋਂ। ਅੱਛਾ, ਮੇਡ ਇਨ ਇੰਡੀਆ, ਤਾਮਿਲਨਾਡੂ ਦੇ ਮਸ਼ੀਨ ਹੈ।
ਹਾਂਜੀ, ਮੇਡ ਇਨ ਇੰਡੀਆ। ਹਾਂਜੀ।
ਤੇ ਦੱਸੋਗੇ ਕਿ ਕਿਸ ਟਾਈਪ ਦੀ, ਕਿੰਨੇ ਕਿੰਨੇ ਟਾਈਪ ਦੇ ਜਿਹੜੀ ਹੈ ਇਹਦੇ ਵਿੱਚ ਪ੍ਰਿੰਟਿੰਗ ਜਿਹੜੀ ਹੈ ਕਿਤੇ ਦੀ?
ਇਹਦੇ ਵਿੱਚ ਜ- ਹਰੇਕ ਤਰ੍ਹਾਂ ਦੀ ਪ੍ਰਿੰਟਿੰਗ ਕਰ ਸਕਦੇ ਹਾਂ। ਪੰਜ ਕਲਰ ਦੀ ਮਸ਼ੀਨ ਹੈ, ਫਿਲਹਾਲ ਇਹ ਸਭ ਤੋਂ ਛੋਟੀ ਮਸ਼ੀਨ ਹੈ ਤੇ ਇਹਦੇ ਵਿੱਚ ਆਪਾਂ ਦਸ ਇੱਕ ਵਾਰ 'ਚ ਦਸ ਦਸ ਪੀਸ ਕਰ ਸਕਦੇ ਹਾਂ।
ਮਤਲਬ different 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 colours ਦੇ ਤੇ ਡਿਜ਼ਾਈਨ ਵੀ ਡਿਫਰੈਂਟ।
different different design. ਹਾਂਜੀ ਹਾਂਜੀ ਡਿਜ਼ਾਈਨ ਵੀ ਡਿਫਰੈਂਟ, ਹਾਂਜੀ।
ਕੀ ਬਾਤ ਤੇ ਦੱਸੋਗੇ ਕਿ ਇਹ ਇਸ ਟਾਈਮ ਐਗਜ਼ੀਬਿਸ਼ਨ ਦੇ ਵਿੱਚ ਹੈਗੇ ਹੋ, ਫਰਸਟ ਡੇ ਆ, ਰਿਸਪੌਂਸ ਕਿੱਦਾਂ ਦਾ ਆ ਰਿਹਾ?
ਬਹੁਤ ਵਧੀਆ ਰਿਸਪੌਂਸ ਹੈ ਸਾਡੀ। ਪਹਿਲਾਂ ਵੀ ਅਸੀਂ ਤੀਸਰੀ ਤੀਸਰੀ ਵਾਰ ਲਗਾਈ ਹੈ ਤੇ ਸਾਡੀ ਆਲਰੇਡੀ ਘੱਟੋ ਘੱਟ ਵੀਹ ਮਸ਼ੀਨਾਂ ਲੱਗੀਆਂ ਹੋਈਆਂ ਲੁਧਿਆਣੇ।
ਜੀ ਸਰ, ਦੱਸੋਗੇ ਕਿ ਹਰ ਵਾਰੀ ਤੁਸੀਂ ਇੱਥੇ ਪਾਰਟਿਸਿਪੇਟ ਕਰਦੇ ਹੋ, ਇਹ ਬਹੁਤ ਵਧੀਆ ਜਿਹੜਾ ਰਿਸਪੌਂਸ ਮਿਲਦਾ ਹੈ, ਬਾਅਦ ਦੇ ਵਿੱਚ ਆਫਟਰ ਐਗਜ਼ੀਬਿਸ਼ਨ ਲੋਕ ਜਿਹੜੇ ਨੇ ਲੀ- ਤੁਹਾਨੂੰ ਲੀਡ ਮਿਲਦੀਆਂ ਨੇ?
ਹਾਂਜੀ ਹਾਂਜੀ, ਜ਼ਰੂਰ ਮਿਲਦੀ ਹੈ ਜੀ। ਹਰੇਕ ਬੰਦਾ ਆ- ਆ ਕੇ ਦੇਖਦਾ, ਮਸ਼ੀਨ ਬਾਰੇ ਨੌਲੇਜ ਲੈ ਰਿਹਾ।
ਹੂੰ।
ਜਿਹਨੂੰ ਸਮਝ ਲੱਗਦੀ ਆ, ਉਹ ਆਪਣਾ ਕਾਰਡ ਵਗੈਰਾ ਦੇ ਕੇ ਜਾਂਦੇ ਤੇ ਅੱਗੇ ਆਪਾਂ ਉਹਨਾਂ ਨਾਲ ਇਨ ਫਿਊਚਰ ਡੀਲ ਕਰਾਂਗੇ।